ਧੰਨ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ। ਨਾਹਿ ਨ ਨਿਰਮਲ ਕਰਣੀ। ਸਾਧ ਸੰਗਤ ਕੈ ਅੰਚਲ ਲਾਵਹੁ। ਬਿਖਮ ਨਦੀ ਜਾਏ ਤਰਣੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ।
ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਰਾਏ ਭੋਏ ਦੀ ਤਲਵੰਡੀ ਪਹੁੰਚੇ ਸੀ ਐਮਨਾਬਾਦ ਤੋਂ। ਮਾਤਾ ਜੀ ਦੌੜੇ ਆਏ ਨੇ, ਪਿਤਾ ਜੀ ਦੌੜੇ ਆਏ ਨੇ, ਚਾਚਾ ਲਾਲੂ ਜੀ ਦੌੜੇ ਆਏ ਨੇ, ਬੜੇ ਚਾਵਾਂ ਦੇ ਨਾਲ ਮਿਲੇ ਨੇ। ਤਾਂ ਉਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਜਦੋਂ ਪਿਤਾ ਨੇ ਵੇਖਿਆ ਹੈ ਤਾਂ ਉਹਨਾਂ ਨੇ ਥੋੜ੍ਹਾ ਗੁੱਸਾ ਕੀਤਾ ਹੈ ਕਿ ਸਾਡੇ ਲਾਲ ਨੇ ਜਿਹੜਾ ਇਹ ਕਿਹੜੇ ਰਸਤੇ ਤੇ ਤੁਰੇ ਹੈ, ਔਰ ਬੜੇ ਧਰਮ ਨੇ, ਮੇਰੇ ਪੁੱਤਰ ਨੇ ਆਪਣਾ ਹੀ ਜਿਹੜਾ ਭੇਖ ਬਣਾਇਆ ਹੈ, ਕੋਈ ਪਤਾ ਨਹੀਂ ਲੱਗਦਾ। ਤਾਂ ਉਹਨਾਂ ਨੇ ਬੜਾ ਗੁੱਸਾ ਕੀਤਾ ਸੀ। ਤਾਂ ਜਦੋਂ ਗੁੱਸਾ ਕਰਦੇ ਸੀ, ਭਾਈ ਲਾਲੂ ਨੇ ਆਪਣੇ ਵੱਡੇ ਭਰਾ ਮਹਿਤਾ ਕਾਲੂ ਜੀ ਨੂੰ ਸਮਝਾਉਣਾ ਕੀਤਾ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਲਾਲੂ ਜੀ ਗੱਲ ਕਰ ਰਹੇ ਸੀ, ਤਾਂ ਉਹ ਕਹਿ ਰਹੇ ਸੀ, ਕਾਲੂ ਤੁਮੈ ਕੁਬਾਕ ਉਚਾਰੇ। ਆਪਣੇ ਭਰਾ ਨੂੰ ਸਮਝਾ ਕੇ ਲਾਲੂ ਨੂੰ ਕਹਿੰਦੇ ਨੇ ਕਿ ਤੁਸੀਂ ਹੁਣ ਬੋਲਣਾ ਨਹੀਂ ਹੈ, ਨਾਨਕ ਦੇ ਨਾਲ ਮੈਂ ਗੱਲ ਕਰਦਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਉਹਨਾਂ ਨੇ ਗੱਲ ਕੀਤੀ। ਚੇਤ ਨਾ ਕਰ ਚਿੱਤ ਦੇਹੋ ਵਿਸਾਰੇ, ਜਿਹੜੇ ਵੀ ਤੁਹਾਡੇ ਪਿਤਾ ਨੇ ਜਾਂ ਸਾਡੇ ਵੱਲੋਂ ਤੁਹਾਡੇ ਇਸ ਆਉਣ ਦੇ ਸਵਾਗਤ ਦੇ ਵਿੱਚ ਕੋਈ ਕਮੀ ਰਹਿ ਗਈ ਹੈ, ਕੁਝ ਬੋਲਿਆ ਗਿਆ, ਅਸੀਂ ਤੁਹਾਡੇ ਤੋਂ ਮਾਫੀਆਂ ਮੰਗਦੇ ਹਾਂ। ਨਿਜ ਜਨਨੀ ਦਿਸ ਦੇਖ ਦਇਆ ਕਰ। ਤਾਂ ਸਤਿਕਾਰਯੋਗ ਚਾਚੂ ਲਾਲੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ, ਆਪਣੇ ਪਿਤਾ ਦੇ ਬੋਲ ਛੱਡੋ, ਸਾਰਿਆਂ ਨੂੰ ਤੁਸੀਂ ਛੱਡ ਦਿਓ, ਸਿਰਫ ਆਪਣੇ ਮਾਂ ਦੇ ਵੱਲ ਵੇਖੋ, ਤੁਹਾਡੀ ਜਨਨੀ ਨੂੰ ਵੇਖੋ। ਗਮਨੋ ਨਹਿ ਬਦੇਸ ਰਹੋ ਨਿਜ ਘਰ।
ਤੁਹਾਡੀ ਮਾਂ ਤੁਹਾਡੇ ਬਗੈਰ ਬੜਾ ਮੁਸ਼ਕਲ ਸਮਾਂ ਉਹਨਾਂ ਦਾ ਬਤੀਤ ਹੁੰਦਾ ਹੈ, ਬੜੇ ਤੁਹਾਨੂੰ ਯਾਦ ਕਰਦੇ ਨੇ। ਇਹਦੇ ਕਰਕੇ ਹੁਣ ਤੁਸੀਂ ਜਿਹੜੇ ਸਫ਼ਰ ਤੇ ਚੱਲੇ ਹੋ, ਵਿਦੇਸ਼ਾਂ ਦੇ ਵਿੱਚ ਜਾਣਾ ਹੈ, ਨਗਰਾਂ ਦੇ ਵਿੱਚ ਜਾਣਾ ਹੈ, ਤਾਂ ਉਹ ਤੁਸੀਂ ਨਾ ਜਾਓ, ਆਪਣੇ ਘਰ ਰਹੋ। ਅਤੇ ਮਨ ਸਨੇਹ ਮੈਂ ਮਗਨ ਰਹੈ ਨਿਤ, ਤੁਹਾਡੇ ਮਾਤਾ ਜੀ ਤੁਹਾਡੇ ਦੇ ਵਿੱਚ ਮਗਨ ਰਹਿੰਦੇ ਨੇ, ਮੇਰਾ ਲਾਡਲਾ ਪੁੱਤਰ ਕਦੋਂ ਆਵੇਗਾ, ਮੇਰਾ ਨਾਨਕ ਕਦੋਂ ਆਵੇਗਾ, ਬੜੇ ਤੁਹਾਨੂੰ ਯਾਦ ਕਰਦੇ ਨੇ। ਇਹਦੇ ਕਰਕੇ ਸੁੱਤ ਆਪਣੇ ਤੁਹਾਡੇ ਵਿਛੋੜੇ ਦੇ ਵਿੱਚ ਗਇਓ ਵਿਦੇਸ ਹੁਤੋ ਇੱਕ ਸੁੱਤ, ਤਾਂ ਹਰ ਦੇ ਨਾਲ ਹਰ ਇੱਕ ਦੇ ਨਾਲ ਇੱਕੋ ਹੀ ਗੱਲ ਕਰਦੇ ਨੇ, ਸਾਡਾ ਇੱਕ ਪੁੱਤਰ ਹੈ, ਇੱਕ ਨਾਨਕ ਹੈ ਲਾਡਲਾ ਪੁੱਤਰ, ਅਤੇ ਉਹ ਵੀ ਵਿਦੇਸ਼ ਦੇ ਵਿੱਚ ਗਿਆ ਹੈ। ਸਾਡੇ ਘਰ ਦੇ ਵਿੱਚ ਸਾਡੀ ਲਾਡਲੀ ਨੂੰਹ ਰਾਣੀ ਨਹੀਂ ਹੈ, ਸਾਡੇ ਪੋਤਰੇ ਨਹੀਂ ਨੇ। ਤਾਂ ਇਸ ਬੈਰਾਗ ਦੇ ਵਿੱਚ ਬਹੁਤੀ ਵਾਰ ਯਾਦ ਕਰਦੇ ਨੇ। ਜਾਂ ਤੇ ਕਲਪ ਵਿਲਾਪ ਕਲਾਪਾ, ਜਦੋਂ ਵੀ ਯਾਦ ਆਉਂਦੇ ਨੇ ਪੋਤਰੇ, ਜਦੋਂ ਵੀ ਯਾਦ ਆਉਂਦੇ ਹੋ ਪੁੱਤਰ ਜੀ ਤੁਸੀਂ, ਤਾਂ ਇਹ ਬੜਾ ਕਲਪਦੇ ਨੇ, ਬੜਾ ਰੋਣਾ ਕਰਦੇ ਨੇ। ਇਹਦੇ ਕਰਕੇ ਸੁੱਤ ਬਿਰਹਾ ਤੇ ਤਨ ਪਰਤਾਪਾ, ਤੁਹਾਡੇ ਮਾਤਾ ਜੀ ਸਤਿਕਾਰਯੋਗ ਤ੍ਰਿਪਤਾ ਜੀ ਤੁਹਾਡੇ ਵਿਯੋਗ ਦੇ, ਤੁਹਾਡੇ ਵਿਛੋੜੇ ਦੇ ਵਿੱਚ ਇਹ ਬੜਾ ਹੀ ਯਾਦ ਕਰਦੇ ਨੇ ਤੁਹਾਨੂੰ, ਤੁਹਾਡਾ ਬੜਾ ਵੈਰਾਗ ਲੱਗਾ ਹੈ। ਸੁਨਤ ਸਰੋਨ ਸਦਨੈ ਤੇ ਧਾਈ, ਤਾਂ ਜਦੋਂ ਤੁਹਾਡਾ ਪਤਾ ਲੱਗਿਆ ਕਿ ਮੇਰਾ ਨਾਨਕ ਪੁੱਤਰ ਆ ਰਹੇ ਹੈ, ਕਿ ਨਗਰ ਦੇ ਬਾਹਰ ਆ ਗਏ ਨੇ, ਮਾਂ ਬਿਨਾਂ ਚੱਪਲਾਂ ਤੋਂ, ਬਿਨਾਂ ਜੁੱਤੀ ਤੋਂ ਮਾਂ ਭੱਜੀ ਆਈ ਹੈ ਤੁਹਾਡਾ ਮੁਖ ਵੇਖਣ ਦੇ ਲਈ। ਬਦਨ ਬਿਲੋਕਤ ਹਿਤ ਦੁਰਤ ਆਈ, ਕਿ ਕਦੋਂ ਮੈਂ ਆਪਣੇ ਪੁੱਤਰ ਨੂੰ ਨਿਹਾਰਾਂ ਜਾ ਕੇ, ਕਦੋਂ ਮੈਂ ਆਪਣੇ ਪੁੱਤਰ ਨੂੰ ਵੇਖਾਂ ਜਾ ਕੇ। ਕਿਉਂਕਿ ਜਿਹੜੀ ਮਾਂ ਦੀ ਮਮਤਾ ਹੈ, ਐ ਪੁੱਤਰ ਜੀ, ਐ ਨਾਨਕ, ਤੁਹਾਡੇ ਕੋਲ ਬਿਆਨ ਕਰਨੀ ਬੜੀ ਮੁਸ਼ਕਲ ਹੈ, ਕਿਉਂਕਿ ਤੁਹਾਡੀ ਮਾਂ ਦਾ ਜਿਹੜਾ ਪਿਆਰ ਹੈ, ਵੱਡੋ ਭਰਾਤ ਹੋ ਪਿਤ ਸਮ ਜਾਨੋ, ਤੁਹਾਡੀ ਮਾਂ ਦਾ ਜਿਹੜਾ ਪਿਆਰ ਹੈ ਨਾ, ਉਹ ਤੁਹਾਡੀ ਤੁਹਾਡੇ ਨਾਲ ਹੈ। ਪਰ ਇੱਕ ਤੁਹਾਨੂੰ ਮੈਂ ਬਚਨ ਕਹਿਣਾ, ਤੁਹਾਡੇ ਪਿਤਾ ਜੀ ਤੁਹਾਡੇ ਨਾਲ ਗੁੱਸਾ ਕਰਦੇ ਨੇ ਕਿ ਤੁਸੀਂ ਇੱਦਾਂ ਦਾ ਭੇਖ ਧਾਰਨ ਕਰ ਲਿਆ, ਜਾਂ ਜਿਵੇਂ ਵੀ ਤੁਸੀਂ ਆਪਣੇ ਪਰਿਵਾਰ ਦੇ ਕੋਲ ਜਾਣਾ ਸੀ, ਮੋਦੀ ਖਾਨੇ ਦੀ ਕਾਰ ਕਿਉਂ ਛੱਡੀ ਹੈ। ਤੁਹਾਡਾ ਇੱਕ ਪੁੱਤਰ ਸੁਲਤਾਨਪੁਰ ਹੈ, ਇੱਕ ਤੁਹਾਡਾ ਪੁੱਤਰ ਤੁਹਾਡੇ ਸਹੁਰੇ ਬਟਾਲੇ ਹੈ, ਤਾਂ ਇਹਦੇ ਕਰਕੇ ਤੁਹਾਡੇ ਨਾਲ ਥੋੜ੍ਹਾ ਗੁੱਸਾ ਕਰਦੇ ਨੇ ਤੁਹਾਡੇ ਪਿਤਾ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ, ਸਾਡੇ ਪਰਿਵਾਰ ਦੇ ਵਿੱਚ ਇਹ ਰੀਤ ਹੈ ਕਿ ਵੱਡੋ ਭਰਾਤ ਪਿਤ ਸਮ ਜਾਨੋ, ਅਸੀਂ ਆਪਣੇ ਵੱਡੇ ਭਰਾ ਨੂੰ ਪਿਤਾ ਦੇ ਵਾਂਗ ਸਮਝਦੇ ਹਾਂ।
ਲਾਲੂ ਜੀ ਕਹਿੰਦੇ ਨੇ ਤੁਹਾਡੇ ਪਿਤਾ ਮੇਰੇ ਵੱਡੇ ਭਰਾ ਨੇ ਅਤੇ ਮੈਂ ਇਹਨਾਂ ਨੂੰ ਆਪਣੇ ਪਿਤਾ ਦੇ ਵਾਂਗ ਸਮਝਦਾ ਹਾਂ, ਮਤਲਬ ਇਹਨਾਂ ਦੀ ਇਤਨੀ ਰਿਸਪੈਕਟ ਕਰਦਾ ਹਾਂ, ਇਹਦੇ ਕਰਕੇ ਤੁਹਾਨੂੰ ਵੀ ਮੈਂ ਬਚਨ ਕਰਦਾ, ਸਨਮੁਖ ਨਹਿ ਕਬ ਬਚਨ ਬਖਾਨੋ। ਜਿਵੇਂ ਤੁਸੀਂ ਨੀਵੀਂ ਪਾ ਕੇ ਖਲੋ ਜਾਂਦੇ ਹੋ ਆਪਣੇ ਪਿਤਾ ਦੇ ਸਾਹਮਣੇ, ਤਾਂ ਅਸੀਂ ਹੁਣ ਤੱਕ ਆਪਣੇ ਭਰਾ ਦੇ ਸਾਹਮਣੇ ਏਦਾਂ ਨੀਵੀਂ ਪਾ ਕੇ ਖਲੋ ਜਾਂਦੇ ਹਾਂ। ਉਹਨਾਂ ਨੂੰ ਕਦੇ ਬਚਨ ਨਹੀਂ ਅੱਗੇ ਮੋੜ ਕੇ ਬੋਲੇ ਆ। ਤਾਂ ਜਿਵੇਂ ਤੁਸੀਂ ਖੜਦੇ ਹੋ, ਬਸ ਤੁਹਾਨੂੰ ਇੱਕ ਤਰਲਾ ਹੈ, ਨਿਜ ਨਕੇਤ ਚੱਲੀਏ ਅਬ। ਹੁਣ ਸਾਡਾ ਜਿਹੜਾ ਘਰ ਹੈ, ਨਿਜ ਸਾਡਾ ਘਰ ਹੈ, ਤੁਸੀਂ ਆਪਣੇ ਘਰ ਚੱਲੋ, ਤੁਹਾਡਾ ਘਰ ਹੈ, ਰਹੋ ਨਾ ਵਿਦੇਸ਼ ਜਾਓ, ਆਪਣੇ ਘਰ ਰਹੋ, ਤੁਹਾਨੂੰ ਵਿਦੇਸ਼ ਜਾਣ ਦੀ ਜ਼ਰੂਰਤ ਨਹੀਂ ਹੈ। ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਅਤੇ ਆਪਣੇ ਘਰ ਦੇ ਵਿੱਚ ਰਹੋ। ਮਾਤਾ ਪਿਤਾ ਸੁਖ ਸਹਿਜੇ ਦੂਰ ਕਰੋ ਇਹ ਬੇਸ। ਮਾਤਾ ਪਿਤਾ ਨੂੰ ਆਨੰਦ ਦੇ ਵਿੱਚ ਕਰੋ, ਸਾਡੇ ਨਗਰ ਦੇ ਵਿੱਚ ਖੁਸ਼ੀਆਂ ਲੈ ਕੇ ਆਓ, ਆਨੰਦ ਦਾ ਖੇੜਾ ਲੈ ਕੇ ਆਓ, ਸਾਡੇ ਨਗਰ ਦੇ ਵਿੱਚ ਵਿਚਰੋ। ਲੋਕਾਂ ਨੂੰ ਤਾਰਨਾ ਹੈ, ਸੰਗਤ ਕਰਨੀ ਹੈ, ਸਾਡੇ ਨਗਰ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ। ਸਾਡੇ ਇੱਥੇ ਬਹਿ ਕੇ ਜਿਵੇਂ ਮਰਜ਼ੀ ਤੁਸੀਂ ਲੋਕਾਂ ਨੂੰ ਕਰ ਸਕਦੇ ਹੋ। ਗਿਆਨ ਸਾਨ ਸ੍ਰੀ ਗੁਰੂ ਨਾਨਕ ਬਾਣੀ। ਤਾਂ ਜਦੋਂ ਚਾਚੂ ਸਤਿਕਾਰਯੋਗ ਲਾਲੂ ਜੀ ਬੋਲੇ ਨੇ ਚਾਚਾ ਜੀ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੋਂ ਉਹਨਾਂ ਨੇ ਜਵਾਬ ਦਿੱਤਾ ਹੈ, ਆਨਨ ਭਨੈ ਅਨਕ ਗੁਣ ਖਾਨੀ। ਮਲੋ ਗੁਰੂ ਨਾਨਕ ਦੇਵ ਮਹਾਰਾਜ ਜੀ ਗੁਣਾਂ ਦੇ ਖਾਨੀ ਆਪਣੇ ਚਾਚਾ ਲਾਲੂ ਜੀ ਨੂੰ ਜਵਾਬ ਦਿੰਦੇ ਨੇ, ਨਿਜ ਨਕੇਤ ਰੋਕਿਓ ਕਰ ਦਾਵਾ। ਉਹਨਾਂ ਨੇ ਕਿਹਾ ਪਿਤਾ ਜੀ ਨੂੰ ਕਿ ਤੁਸੀਂ ਬੋਲਣਾ ਨਹੀਂ, ਰੋਕਿਆ ਲਾਲੂ ਜੀ ਨੇ। ਲਾਲੂ ਜੀ ਨੇ ਆਪਣੇ ਭਤੀਜੇ ਨੂੰ ਕਿਹਾ, ਨਾਨਕ ਨੂੰ, ਕਿ ਸਾਡਾ ਇੱਕ ਘਰ ਹੈ, ਸਾਡੇ ਬਜ਼ੁਰਗਾਂ ਦਾ ਘਰ ਹੈ, ਤੁਹਾਡਾ ਘਰ ਹੈ, ਤੁਸੀਂ ਆਪਣੇ ਘਰ ਦੇ ਵਿੱਚ ਰਹੋ। ਸਾਡੇ ਘਰ ਦੇ ਵਿੱਚ ਹਰ ਇੱਕ ਚੀਜ਼ ਹੈ, ਤੁਹਾਡੇ ਤੋਂ ਬਿਨਾਂ, ਤੁਹਾਡੇ ਬੱਚਿਆਂ ਤੋਂ ਬਿਨਾਂ ਸਾਨੂੰ ਏਦਾਂ ਲੱਗਦਾ ਘਰ ਦੇ ਵਿੱਚ ਬਹੁਤ ਚੀਜ਼ਾਂ ਅਧੂਰੀਆਂ ਨੇ। ਜਦੋਂ ਤੁਸੀਂ ਆ ਗਏ, ਤੁਹਾਡੇ ਪੁੱਤਰ ਆ ਗਏ, ਸਾਡੀ ਨੂੰਹ ਰਾਣੀ ਆ ਗਈ, ਤਾਂ ਸਾਡਾ ਘਰ ਨੇ ਮੁਕੰਮਲ ਪੂਰਾ ਹੋ ਜਾਣਾ ਹੈ। ਹੁਣ ਸਾਡਾ ਘਰ ਅਧੂਰਾ ਹੈ, ਕਿਸੇ ਚੀਜ਼ ਦੀ ਤੋਟ ਨਹੀਂ ਹੈ, ਕਿਸੇ ਵਸਤੂ ਦੀ ਘਾਟ ਨਹੀਂ ਹੈ, ਪਰ ਇੱਕੋ ਹੀ ਘਾਟ ਹੈ ਸਾਡੇ ਪੋਤਰਿਆਂ ਦੀ, ਇੱਕੋ ਹੀ ਘਾਟ ਹੈ ਸਾਡੀ ਨੂੰਹ ਰਾਣੀ ਦੀ, ਇੱਕੋ ਹੀ ਘਾਟ ਹੈ ਸਾਡੇ ਪੁੱਤਰ ਨਾਨਕ ਦੀ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੇ ਚਾਚਾ ਜੀ ਨੂੰ ਜਵਾਬ ਦਿੱਤਾ ਹੈ। ਤਕਰੀਬਨ ਉਸ ਸਮੇਂ ਨਗਰ ਸਾਰੇ ਪਹੁੰਚ ਗਿਆ ਸੀ ਚੰਦਰਭਾਨ ਦੇ ਖੂਹ ਤੇ, ਰਾਏ ਭੋਏ ਦੀ ਤਲਵੰਡੀ ਤੋਂ ਬਾਹਰ ਸਤਿਗੁਰੂ ਬੈਠੇ ਸੀ, ਮਾਤਾ ਜੀ ਕੋਲ ਬੈਠੇ ਨੇ, ਪਿਤਾ ਜੀ ਬੈਠੇ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਵਾਬ ਦਿੰਦੇ ਨੇ, ਕਹਿੰਦੇ ਇੱਕ ਨਕੇਤ ਰੋਕਿਓ ਕਰ ਦਾਵਾ। ਕਹਿੰਦੇ ਮੈਂ ਵੀ ਇੱਕ ਘਰ ਦੇ ਵਿੱਚ ਟਿਕਾਣਾ ਕੀਤਾ ਹੈ, ਮੈਂ ਵੀ ਇੱਕ ਘਰ ਮੱਲਿਆ ਹੋਇਆ, ਤੁਸੀਂ ਕਹਿੰਦੇ ਹੋ ਆਹ ਘਰ ਤੁਹਾਡਾ ਹੈ, ਇਸ ਘਰ ਨੂੰ ਮੱਲ ਲਓ। ਤਾਂ ਜਿੱਤ ਹੈ ਕਥੈ ਨਾ ਹੋਤ ਚਲਾਵੈ।
ਤਾਂ ਜਿਹੜਾ ਘਰ ਦਾ ਤੁਸੀਂ ਜ਼ਿਕਰ ਕਰਦੇ ਹੋ ਚਾਚਾ ਜੀ, ਇਸ ਘਰ ਦੇ ਵਿੱਚ ਪਹਿਲੇ ਦਾਦਾ ਜੀ ਸੀ, ਹੁਣ ਪਿਤਾ ਜੀ ਨੇ, ਮੈਂ ਆਵਾਂਗਾ, ਇਹ ਤੋਂ ਬਾਅਦ ਮੇਰੇ ਬੱਚੇ ਆਉਣਗੇ। ਪੀੜ੍ਹੀ ਦਰ ਪੀੜ੍ਹੀ ਸਮੇਂ ਦੇ ਨਾਲ ਉਹ ਘਰ ਦੀ ਜਿਹੜੀ ਥਾਂ ਮੱਲੀ ਜਾਂਦੀ ਹੈ, ਘਰ ਦੇ ਵਿੱਚ ਤਬਦੀਲੀ ਆ ਜਾਂਦੀ ਹੈ। ਜਿਉਂ-ਜਿਉਂ ਪਰਿਵਾਰ ਵੱਧਦਾ ਜਾਂਦਾ ਹੈ, ਤਿਉਂ-ਤਿਉਂ ਉਹ ਘਰ ਛੋਟਾ ਹੁੰਦਾ ਜਾਂਦਾ ਹੈ। ਪਰ ਪਿਤਾ ਜੀ, ਜਿਹੜਾ ਘਰ ਮੈਂ ਮੱਲਿਆ ਨਾ, ਤਾਂ ਉਹ ਘਰ ਨਾ ਛੋਟਾ ਹੈ ਅਤੇ ਨਾ ਉਹਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ। ਐਦਾਂ ਦਾ ਘਰ ਮੈਨੇ ਮੱਲਿਆ, ਕੂਰ ਨਕੇਤ ਔਰ ਸਭ ਜਾਣੇ। ਤਾਂ ਦੁਨੀਆ ਦੀ ਹਰ ਇੱਕ ਸ਼ੈ, ਘਰ ਤੋਂ ਲੈ ਕੇ ਵਸਤੂ, ਪਦਾਰਥ, ਜੋ ਵੀ ਚੀਜ਼ ਹੈ ਦੁਨੀਆ ਦੀ, ਐ ਚਾਚਾ ਜੀ ਮੈਨੇ ਕੂਰ ਕੂੜ ਕਰਕੇ ਮੰਨੀ, ਕਿਉਂਕਿ ਇਹ ਦੁਨੀਆ ਜਿਹੜੀ ਹੈ ਰੱਬ ਨੇ ਇੱਕ ਆਪਣੀ ਖੇਡ ਬਣਾਈ ਹੈ। ਅਸੀਂ ਦਿਵਸ ਰਾਤ ਦੋਏ ਦਾਈ ਦਾਇਆ, ਰੱਬ ਨੇ ਸਾਨੂੰ ਖਿਡੌਣਾ ਬਣਾਇਆ। ਦਿਵਸ ਰਾਤ, ਰਾਤ ਜਿਹੜੀ ਸਾਨੂੰ ਖਿਡਾ ਰਹੀ ਹੈ ਦਾਈ ਹੈ, ਦਿਵਸ ਰਾਤ ਦੋਈ ਦਾਏ ਦਾਇਆ, ਖਿਡੌਣੇ ਨੇ ਸਾਨੂੰ ਖਿਡਾਣੇ ਨੇ। ਰਾਤ ਖਿਡਾ ਰਹੀ ਹੈ ਸਾਨੂੰ, ਦਿਨ ਖਿਡਾ ਰਹੀ ਹੈ। ਰਾਤ ਸਾਨੂੰ ਸੁਆ ਦਿੰਦੀ ਹੈ ਤੇ ਦਿਨ ਸਾਨੂੰ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੱਦਾਂ ਲਾ ਕੇ ਰੱਖਦਾ। ਇਹ ਰੱਬ ਦੀ ਖੇਡ ਹੈ ਸਾਰੀ। ਦਾਈ ਦਾਇਆ ਨੇ ਜਿਹੜੇ, ਇਹ ਰੱਬ ਦੇ ਹੁਕਮ ਦੇ ਅਨੁਸਾਰ ਨੇ, ਉਹਨਾਂ ਨੇ ਸਾਨੂੰ ਖੇਡੇ ਲਾਇਆ ਹੋਇਆ। ਜਿਸ ਤਰ੍ਹਾਂ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਚਾਚਾ ਜੀ ਨੂੰ ਕਹਿੰਦੇ ਨੇ, ਤਹ ਨਕੇਤ ਸੋ ਜਨ ਜਬ ਮਨ ਮਾਨੇ। ਕਹਿੰਦੇ ਜਿਸ ਦਰ ਦੀ, ਜਿਸ ਘਰ ਦੀ ਗੱਲ ਮੈਂ ਤੁਹਾਡੇ ਕੋਲ ਕਰਦਾ ਪਿਆ ਚਾਚਾ ਜੀ, ਉਹ ਘਰ ਸਦੀਵੀ ਹੈ, ਉਸ ਘਰ ਦੇ ਵਿੱਚ ਆਨੰਦ ਹੈ, ਉਸ ਘਰ ਦੇ ਵਿੱਚ ਖੇੜਾ ਹੈ ਅਤੇ ਬਿਨ ਸਜਾਏ ਇਹ ਕੂਰ ਪਸਾਰਾ। ਜਿਸ ਘਰ ਦੀ ਤੁਸੀਂ ਗੱਲ ਕਰਦੇ ਹੋ, ਜਿਸ ਦੁਨੀਆ ਦੀ ਤੁਸੀਂ ਗੱਲ ਕਰਦੇ ਹੋ ਪਿਤਾ ਜੀ, ਚਾਚਾ ਜੀ, ਮਾਤਾ ਜੀ, ਇਹ ਬਹੁਤਾ ਚਿਰ ਰਹਿਣ ਵਾਲਾ ਰੈਣ ਬਸੇਰਾ ਨਹੀਂ ਹੈ। ਆ ਰੱਬ ਦਾ ਸੱਦਾ ਕਦੋਂ ਆ ਜਾਏਗਾ ਕੋਈ ਪਤਾ ਨਹੀਂ। ਤਾਂ ਫਿਰ ਸਾਨੂੰ ਪਤਾ ਵੀ ਨਹੀਂ ਲੱਗਦਾ ਜਦੋਂ ਇਸ ਦੁਨੀਆ ਦੇ ਵਿੱਚੋਂ ਜਾਣਾ, ਸਾਡਾ ਖਾਣਾ ਪੀਣਾ ਸਭ ਕੁਝ ਦੁਨੀਆ ਤੋਂ ਮੁੱਕ ਜਾਂਦਾ। ਇਹ ਫਿਰ ਘਰ ਹੀ ਜਿਹੜਾ ਹੈ ਸਾਡੇ ਲਈ ਕੂੜ ਹੈ। ਹਰ ਇੱਕ ਚੀਜ਼ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸਾਡੇ ਲਈ ਕੂੜ ਹੈ। ਫਸੈ ਬਾਦ ਨਰ ਜਗ ਜੰਜਾਰਾ, ਪਰ ਇਹ ਇਨਸਾਨ ਜਿਹੜਾ ਹੈ ਇਸ ਜੰਜਾਲ ਦੇ ਵਿੱਚ, ਇਸ ਜਾਲ ਦੇ ਵਿੱਚ ਫਸਿਆ ਜਾ ਰਿਹਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਇਹ ਨਹੀਂ ਕਹਿੰਦੇ, ਕਵੀ ਜੀ ਕਹਿੰਦੇ ਨੇ ਕਿ ਆਪਣਾ ਘਰ-ਬਾਰ ਛੱਡਣਾ ਹੈ, ਪਰ ਘਰ-ਬਾਰ ਦਾ ਇਤਨਾ ਮੋਹ ਵੀ ਨਹੀਂ ਕਰਨਾ ਕਿ ਇਹ ਰੱਬ ਦੇ ਦਰ ਨੂੰ, ਰੱਬ ਦੇ ਘਰ ਨੂੰ ਵਿਸਾਰ ਦੇਵੇ, ਰੱਬ ਦੀ ਮੁਹੱਬਤ ਨੂੰ ਵਿਸਾਰ ਦੇਵੇ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਬੈਸ ਬਿਹਾਵੈ ਬਿਸਰੇ ਸਾਈਂ। ਤਾਂ ਬੈਸ ਬਿਹਾਵੈ ਮੰਨ ਲਓ ਇਹ ਉਮਰ ਜਿਹੜੀ ਹੈ ਨਾ, ਸਾਈਂ ਦੇ ਬਗੈਰ, ਰੱਬ ਦੇ ਬਗੈਰ ਇਹ ਵਿਅਰਥ ਹੈ। ਅਤੇ ਇਹ ਵਿਅਰਥ ਇਦਾਂ ਦੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਹਰ ਇੱਕ ਸ਼ੈ, ਹਰ ਇੱਕ ਚੀਜ਼ ਇਨਸਾਨ ਦੇ ਲਈ ਸੰਗਤ ਜੀ ਕੌੜੀ ਹੋ ਜਾਂਦੀ ਹੈ। ਤਾਂ ਜਦੋਂ ਇਹ ਰੱਬ ਨੂੰ ਵਿਸਾਰਦਾ ਹੈ, ਗਮਨੈ ਅੰਤ ਸਮੇਂ ਕਰ ਝਾਰੀ। ਹੁਣ ਜਿਹੜੀਆਂ ਮੱਲਾਂ ਮਾਰਾਂਗੇ ਕਿ ਆਹ ਘਰ ਮੇਰਾ ਹੈ, ਆਹ ਦਰ ਮੇਰਾ ਹੈ, ਆਹ ਪਰਿਵਾਰ ਮੇਰਾ ਹੈ, ਅੰਤਲੇ ਸਮੇਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹੱਥ ਝਾੜਨ ਦਾ ਵੀ ਸਮਾਂ ਨਹੀਂ ਲੱਗਦਾ। ਕਹਿਣ ਦਾ ਭਾਵ ਹੱਥ ਝਾਰੀ ਖਾਲੀ ਹੱਥ ਜਾਂਦਾ ਦੁਨੀਆ ਤੋਂ। ਇਹਦੇ ਪੱਲੇ ਇਹਦੇ ਨਾਲ ਕੁਝ ਵੀ ਨਹੀਂ ਜਾਂਦਾ। ਨਾਲ ਕੀ ਜਾਣਾ? ਰੱਬ ਦਾ ਪਿਆਰ ਜਾਣਾ ਹੈ। ਨਾਲ ਕੀ ਜਾਣਾ? ਜਿਹਨੇ ਇਹਨੂੰ ਵਿਸਾਰਿਆ ਹੋਇਆ ਦੋ ਜਹਾਨਾਂ ਦੇ ਵਾਲੀ, ਉਹ ਇਹਦੇ ਨਾਲ ਸੰਗੀ ਸਾਥੀ ਬਣਨਗੇ। ਪੂਰਬ ਵਿਸੋਰੈ ਆਗੇ ਜਾਈ, ਜਿਸ ਚੀਜ਼ ਨੇ ਅੱਗੇ ਜਾਣਾ ਉਹਨੇ ਕਦੇ ਵੀ ਉਹਦੇ ਨਾਲ ਇਹਨੇ ਪਿਆਰ ਮੁਹੱਬਤ ਨਹੀਂ ਕੀਤੀ। ਹੁਣ ਪਿਆਰ ਜਿਹੜਾ ਚਾਚਾ ਜੀ ਨੂੰ ਕਹਿ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਚਾਚਾ ਜੀ ਮੈਨੂੰ ਦੱਸੋ ਕਿ ਦੁਨੀਆ ਦੇ ਵਿੱਚ ਹਰ ਇੱਕ ਸ਼ੈ ਕੂੜ ਹੈ, ਹਰ ਇੱਕ ਸ਼ੈ ਜਿਹੜੀ ਨਾਸਵੰਤ ਹੈ, ਸਿਰਫ ਰੱਬ ਦਾ ਪਿਆਰ ਹੈ ਜਿਹੜਾ ਸਦੀਵੀ ਹੈ। ਅਤੇ ਫਸੇ ਕੂਰ ਮੈਂ ਬੈਸ ਬਿਹਾਈ, ਜਿਸ ਗੱਲ ਦਾ ਤੁਸੀਂ ਜ਼ਿਕਰ ਕਰਦੇ ਹੋ ਇਹ ਰੈਣ ਬਸੇਰਾ ਹੈ ਅਤੇ ਇੱਥੇ ਪਤਾ ਨਹੀਂ ਕਿੰਨੇ ਕੁ ਦਿਨ ਰਹਿਣਾ ਹੈ। ਹੁਣ ਇਹਦੇ ਜੰਜਾਲ ਦੇ ਵਿੱਚ ਬੜੇ ਫਸੇ ਨੇ। ਕਿਹਾ ਮੇਰੀ ਮੇਰੀ ਕਰਤੇ ਜਨਮ ਗਇਓ ਸਾਇਰ ਸੋਖ ਭੁਜੰਗ ਬਲਿਓ। ਮੇਰੀ ਮੇਰੀ ਕਰਦੇ ਇਨਸਾਨ ਦਾ ਜਨਮ ਵਿਅਰਥ ਚਲਿਆ ਗਿਆ। ਆ ਵੀ ਮੇਰਾ ਹੈ, ਆ ਵੀ ਮੇਰਾ ਹੈ। ਤਾਂ ਜਦੋਂ ਰੱਬ ਦਾ ਸੱਦਾ ਆਉਂਦਾ, ਬੈਸ ਬਿਹਾਈ, ਇਹਦੀ ਉਮਰ, ਇਹਦਾ ਸਮਾਂ, ਇਹਦਾ ਜਨਮ ਸਤਿਗੁਰੂ ਕਹਿੰਦੇ ਨੇ ਇਦਾਂ ਵਿਅਰਥ ਚਲਿਆ ਜਾਂਦਾ। ਹੀਰੇ ਵਰਗਾ ਜਨਮ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਰੱਬ ਨੂੰ ਮਿਲਣ ਦੀ ਇਹ ਵਾਰੀ ਹੈ, ਪਰਮਾਤਮਾ ਨੂੰ ਮਿਲਣ ਦੀ, ਪਰ ਇਹ ਮੇਰ ਤੇਰ ਦੇ ਵਿੱਚ ਰਹਿ ਗਿਆ ਹੈ। ਆ ਵੀ ਮੇਰਾ, ਆ ਵੀ ਮੈਂ, ਆ ਜਿੱਥੇ ਹੈ ਇਨਸਾਨ ਦੀ ਆਪਣੀ ਈਗੋ, ਆਪਣੀ ਹਉਮੈ ਚੱਲਦੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਲਾਲੂ ਭਾਖੈ ਤਾਤ ਸੁਨ ਆਈ ਤੁਝ ਮਾਤ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਣਾ ਰਹੇ ਸੀ, ਹੁਣ ਲਾਲੂ ਜੀ ਨੇ, ਚਾਚਾ ਜੀ ਨੇ, ਪਿਤਾ ਜੀ ਬੈਠੇ ਨੇ, ਉਹਨਾਂ ਨੂੰ ਲਾਲੂ ਜੀ ਨੇ ਕਹਿ ਦਿੱਤਾ ਤੁਸੀਂ ਬੋਲਣਾ ਨਹੀਂ ਹੈ। ਮਾਤਾ ਤ੍ਰਿਪਤਾ ਜੀ ਤਾਂ ਵੈਸੇ ਨਹੀਂ ਬੋਲਦੇ, ਮੇਰਾ ਲਾਲ ਕਾਫੀ ਸਮੇਂ ਬਾਅਦ ਘਰ ਆਏ ਨੇ ਤਾਂ ਆਪਣੇ ਘਰ ਲੈ ਕੇ ਜਾਵਾਂਗੀ, ਆਪਣੇ ਲਾਲ ਦੇ ਨਾਲ ਬੜੀਆਂ ਦਿਲ ਦੀਆਂ ਗੱਲਾਂ ਕਰਾਂਗੀ। ਉਹ ਤਾਂ ਮਾਤਾ ਜੀ ਤਾਂ ਵੈਸੇ ਨਹੀਂ ਬੋਲਦੇ। ਤਾਂ ਹੁਣ ਲਾਲੂ ਜੀ ਕਹਿ ਰਹੇ ਨੇ, ਚਾਚਾ ਜੀ ਕਹਿੰਦੇ ਪੁੱਤਰ ਜੀ ਤੁਹਾਡੀਆਂ ਸਾਰੀਆਂ ਗੱਲਾਂ ਅਸੀਂ ਮੰਨਦੇ ਹਾਂ, ਪਰ ਜਿਹੜਾ ਹੁਣ ਤੁਹਾਡੇ ਤੇ ਇਹ ਸਮਾਂ ਅਸੀਂ ਦੱਸ ਰਹੇ ਹਾਂ ਨਾ ਪੁੱਤਰ ਜੀ, ਹੁਣ ਘਰ ਚੱਲੋ, ਘਰ ਚੱਲੋ ਅਤੇ ਪਹਿਲਾਂ ਆਪਣੀ ਮਾਂ ਨੂੰ ਤੱਕੋ, ਕਿਉਂਕਿ ਤੁਹਾਡੀ ਮਾਂ ਜਦੋਂ ਦੀ ਆਈ ਹੈ ਪੈਰਾਂ ਦੇ ਵਿੱਚ ਜੋੜਾ ਨਹੀਂ ਹੈ, ਤੁਹਾਨੂੰ ਦੌੜਦਿਆਂ ਹੋਇਆਂ ਤੁਹਾਡੇ ਕੋਲ ਆਈ ਹੈ। ਮਾਂ ਨੇ ਤੁਹਾਡੇ ਚਿਹਰੇ ਤੋਂ ਇੱਕ ਪਲਕ ਵੀ ਨਹੀਂ ਚੁਕਾਈ ਹੈ, ਤੁਹਾਡੇ ਟਿਕ ਟਿਕੀ ਦੇ ਨਾਲ ਤੁਹਾਨੂੰ ਤੱਕ ਰਹੇ ਨੇ, ਮੇਰਾ ਲਾਲ, ਮੇਰਾ ਪੁੱਤਰ, ਕਿ ਮੈਂ ਲਾਲ ਨੇ ਚਲੇ ਜਾਣਾ ਹੈ, ਮੇਰਾ ਪੁੱਤਰ ਜਾਣ ਦੀਆਂ ਗੱਲਾਂ ਕਰਦਾ। ਤੁਹਾਡੀ ਮਾਂ ਤ੍ਰਿਪਤਾ ਬੜੇ ਚਾਵਾਂ ਦੇ ਨਾਲ ਤੁਹਾਨੂੰ ਵੇਖ ਰਹੀ ਹੈ। ਇਤਨਾ ਚਾਅ ਹੈ ਤੁਹਾਡੀ ਮਾਂ ਨੂੰ, ਤਾਂ ਇਤਨੇ ਚਾਅ ਦੇ ਨਾਲ ਵੇਖਦੀ ਹੈ। ਬਹੁਤ ਦਿਵਸ ਕੀ ਦਰਸ ਕੀ ਕੋ ਅਭਿਲਾਖਾ ਅਧਿਕਾਤ। ਲਾਲੂ ਜੀ ਕਹਿੰਦੇ ਪੁੱਤਰ ਜੀ, ਜਿਹੜਾ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰਿਓ, ਘਰ ਚੱਲੋ, ਘਰ ਜਾ ਕੇ ਤੁਸੀਂ ਪਹਿਲਾਂ ਆਪਣੀ ਮਾਂ ਦੇ ਨਾਲ ਗੱਲਾਂ ਬਾਤਾਂ ਕਰੋ। ਇਹਨਾਂ ਦੀ ਦਰਸ਼ਨ ਦੀ ਅਭਿਲਾਖਾ ਸੀ ਕਿ ਮੇਰਾ ਪੁੱਤਰ ਕਦੋਂ ਆਵੇਗਾ, ਮੈਂ ਗੱਲਾਂ ਕਰਨੀਆਂ ਨੇ, ਤਾਂ ਸਾਡੇ ਨਾਲ ਚੱਲੋ। ਹਉ ਲਾਲ ਚਾਚਾ ਲਾਲੂ ਪਿੱਤ ਤੁਮਰਾ, ਤਾਂ ਕਹਿੰਦੇ ਏਦਾਂ ਸਮਝੋ ਮੈਂ ਤੁਹਾਡਾ ਚਾਚਾ ਨਹੀਂ ਹੈ, ਹੁਣ ਮੈਂ ਤੁਹਾਡਾ ਪਿਓ ਹਾਂ। ਤਾਂ ਤੁਹਾਡਾ ਪਿਓ ਤੁਹਾਨੂੰ ਹੁਕਮ ਕਰਦਾ ਕਿ ਤੁਸੀਂ ਹੁਣ ਘਰ ਚੱਲੋ। ਪ੍ਰੇਮ ਕਰਤ ਪਰਵਾਹ ਹੈ ਸਗਰਾ, ਪਰਿਵਾਰ ਤੁਹਾਡੇ ਪ੍ਰੇਮ ਤੋਂ ਤਰਸ ਗਿਆ, ਤੁਹਾਡੇ ਬੱਚਿਆਂ ਦਾ ਪਿਆਰ ਬੜਾ ਹੈ। ਕਈਆਂ ਨੇ ਵੇਖਿਆ ਹੈ ਬੱਚਿਆਂ ਨੂੰ, ਕਈਆਂ ਨੇ ਵੇਖਿਆ ਨਹੀਂ ਹੈ। ਸ੍ਰੀ ਚੰਦ ਨੂੰ, ਲਖਮੀ ਦਾਸ ਨੂੰ, ਉਹਨਾਂ ਦੇ ਨਾਲ ਵੀ ਬੜੀ ਮੁਹੱਬਤ ਹੈ। ਲਾਲੂ ਜੀ ਕਹਿੰਦੇ ਨੇ ਮੈਂ ਆਪਣੇ ਪੋਤਰਿਆਂ ਨੂੰ ਵੇਖਣਾ ਹੈ। ਦਾਦੀ ਮਾਂ ਆਪਣੇ ਪੋਤਰਿਆਂ ਦੇ ਲਈ ਤਰਸ ਰਹੀ ਹੈ, ਆਪਣੀ ਨੂੰਹ ਦੇ ਲਈ ਤਰਸ ਰਹੀ ਹੈ, ਆਪਣੇ ਪੁੱਤਰ ਦੇ ਲਈ ਤਰਸ ਰਹੀ ਹੈ। ਇਹਦੇ ਕਰਕੇ ਪੁੱਤਰ ਜੀ, ਸਾਡਾ ਜਿਹੜਾ ਸਾਰਾ ਬੇਦੀ ਪਰਿਵਾਰ ਹੈ ਨਾ, ਪ੍ਰੇਮ ਕਰਤ ਪ੍ਰਵਾਹ ਸਗਰਾ ਚਲੋ ਕੁਟੰਬ ਬਿਖੈ ਨਿਜ ਰਹੀਐ। ਆਪਣੇ ਘਰ ਚੱਲੋ ਪੁੱਤਰ ਜੀ, ਤੁਸੀਂ ਬਾਹਰ ਆ ਕੇ ਇੱਥੇ ਟਿਕਾਣਾ ਕਰ ਲਿਆ ਹੈ, ਆਪਣਾ ਘਰ ਵੀ ਹੈ, ਆਪਣਾ ਦਰ ਵੀ ਹੈ, ਜਿੱਥੇ ਮਰਜ਼ੀ ਬੈਠੋ, ਰੌਣਕ ਲਾਓ, ਚੰਗੇ ਤੁਹਾਡੇ ਅਲਫਾਜ਼ ਨੇ, ਚੰਗਾ ਲੋਕਾਂ ਦੇ ਨਾਲ ਤੁਸੀਂ ਗੱਲਬਾਤ ਕਰਦੇ ਹੋ, ਪਰ ਪੁੱਤਰ ਜੀ ਹੁਣ ਘਰ ਚੱਲੋ। ਘਰ ਜਾ ਕੇ ਆਪਣੇ ਆਨ ਜਾਨ ਕੋ ਨਾਮ ਨਾ ਕਹੀਐ। ਜਦੋਂ ਤੁਸੀਂ ਆਣ ਜਾਣ ਦੀ ਗੱਲ ਕਰਦੇ ਹੋ ਨਾ, ਤਾਂ ਤੁਹਾਡੇ ਮਾਤਾ ਪਿਤਾ ਤੇ ਜੋ ਬੀਤਦੀ ਹੈ ਉਹ ਮੈਂ ਮਹਿਸੂਸ ਕਰ ਸਕਦਾ। ਤੁਹਾਡੀ ਮਾਂ ਦਾ ਬੜਾ ਦਿਲ ਕਰਦਾ ਕਿ ਮੇਰੇ ਪੁੱਤਰ ਹੁਣ ਆਇਆ ਅਤੇ ਹੁਣੇ ਮੇਰਾ ਪੁੱਤਰ ਜਾਣ ਦੀਆਂ ਗੱਲਾਂ ਕਰਦਾ। ਦੋ ਚਾਰ ਦਿਨ ਆਪਣੀ ਮਾਂ ਦੇ ਕੋਲ ਰਵੇ, ਮਾਂ ਦੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰੇ, ਮਾਂ ਨੂੰ ਆਪਣੇ ਜਿਹੜਾ ਪਿਆਰ ਦਾ ਦੁਲਾਰ ਦਾ ਨਿੱਘ ਦੇਵੇ ਥੋੜਾ। ਹੁਣ ਮਾਤਾ ਜੀ ਦੇ ਵੱਲ ਵੇਖੋ, ਬਾਂਧਵ ਮਹਿ ਪਤ ਹੈ ਅਧਿਕਾਈ। ਤਾਂ ਸਤਿਕਾਰਯੋਗ ਲਾਲੂ ਜੀ ਕਹਿੰਦੇ ਨੇ ਪੁੱਤਰ ਜੀ, ਆ ਰੱਬ ਦੇ ਦਰ ਬੜੇ ਨੇ, ਰੱਬ ਨੂੰ ਪਿਆਰ ਕਰਨ ਵਾਲੇ ਬੜੇ ਨੇ, ਪਰ ਪਰਿਵਾਰ ਦੇ ਨਾਤੇ, ਤੁਹਾਡਾ ਚਾਚਾ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹਾਂ ਕਿ ਜਿਹੜਾ ਦੁਨੀਆਦਾਰੀ ਹੈ ਨਾ, ਇਹ ਦੁਨੀਆਦਾਰੀ, ਬਾਂਧਵ ਕਹਿੰਦੇ ਨੇ ਰਿਸ਼ਤੇਦਾਰ, ਪਰਿਵਾਰ ਦੇ ਵਿੱਚ ਜਿਹੜੀ ਸਾਡੀ ਇੱਜ਼ਤ ਬਣਦੀ ਹੈ, ਪਰਿਵਾਰ ਦੇ ਵਿੱਚ ਜਿਹੜਾ ਸਾਡਾ ਮੋਹ ਬਣਦਾ ਹੈ, ਤਾਂ ਲਾਇਕ ਉਹਨੂੰ ਕਹਿੰਦੇ ਨੇ ਜਿਹੜਾ ਘਰ ਪਰਿਵਾਰ ਦੇ ਵਿੱਚ ਆਪਾਂ ਕਿਸੇ ਦੇ ਖੁਸ਼ੀ ਗਮੀ ਦੇ ਵਿੱਚ ਗਏ, ਕੋਈ ਸਾਡੇ ਆਇਆ, ਅਸੀਂ ਏਦਾਂ ਆਉਣੀ ਜਾਣੀ ਬਣਦੀ ਹੈ। ਤਾਂ ਘਰ ਦੇ ਵਿੱਚ ਅਨੇਕਾਂ ਸਾਡੇ ਰਿਸ਼ਤੇਦਾਰ, ਸਾਡੇ ਪਰਿਵਾਰ ਆਂਢ ਗੁਆਂਢ ਦੇ ਆਉਂਦੇ ਨੇ, ਨਾਨਕ ਕਿੱਥੇ ਹੈ? ਤੁਹਾਡਾ ਇਕਲੌਤਾ ਪੁੱਤਰ ਹੈ, ਉਹ ਹੈ ਕਿੱਥੇ? ਵਾਰ-ਵਾਰ ਸਵਾਲ ਹੁੰਦੇ ਨੇ। ਲਹੈ ਲਾਇਕ ਸੋ ਸਭ ਭਾਈ। ਤਾਂ ਜਿਹੜੇ ਸਾਡੇ ਨਗਰ ਦੇ ਲਾਇਕ ਪੁੱਤਰ ਨੇ, ਮੈਂ ਨਹੀਂ ਕਹਿੰਦਾ ਸਾਡਾ ਨਾਨਕ ਲਾਇਕ ਨਹੀਂ ਹੈ, ਨਾਨਕ ਦੀ ਤਾਂ ਗੱਲ ਹੀ ਵੱਖਰੀ ਹੈ, ਪਰ ਮੈਂ ਕਹਿ ਰਿਹਾ ਕਿ ਸਾਡੇ ਨਗਰ ਦੇ ਵਿੱਚ ਗੱਲ ਇਹ ਆ, ਸਾਡਾ ਆਹ ਪੁੱਤਰ ਲਾਇਕ, ਸਾਡਾ ਆਹ ਪੁੱਤਰ ਲਾਇਕ ਏ, ਸਾਡਾ ਪੁੱਤਰ ਬੜੀ ਸੇਵਾ ਕਰਦਾ ਹੈ, ਬੜੀ ਖਿਦਮਤ ਕਰਦਾ ਹੈ, ਮਾਂ ਬਾਪ ਦੀ ਬੜੀ ਖਿਦਮਤ ਕਰਦਾ ਹੈ। ਤਾਂ ਸਾਰੇ ਏਦਾਂ ਕਹਿੰਦੇ ਨੇ ਕਿ ਇਹ ਲਾਇਕ ਨੇ। ਭੇਖ ਫਕੀਰੀ ਤੁਮ ਕੀਨੋ, ਤਾਂ ਕਹਿੰਦੇ ਤੁਸੀਂ ਆਪਣਾ ਭੇਖ ਜਿਹੜਾ ਬਣਾਇਆ ਉਹ ਫਕੀਰੀ ਵਾਲਾ ਬਣਾ ਲਿਆ। ਸਭਨ ਸਰੀਕਨ ਇਉ ਮਨ ਚੀਨੋ। ਪਰ ਇੱਕ ਗੱਲ ਸਾਰੇ ਕਹਿੰਦੇ ਨੇ ਕਿ ਨਾਨਕ ਨੇ ਫਕੀਰਾਂ ਵਾਲਾ ਭੇਖ ਧਾਰਨ ਕਰ ਲਿਆ। ਨਾਨਕ ਨੇ ਆਪ ਤਾਂ ਦੁਖੀ ਹੋਣਾ ਹੀ ਸੀ, ਤਾਂ ਉਹ ਆਪਣੀ ਜਿਹੜੀ ਬਗਾਨੀ ਧੀ ਉਹਨਾਂ ਦੇ ਲੜ ਲਾਈ ਹੈ ਸੁਲੱਖਣੀ, ਉਹਨੂੰ ਵੀ ਦੁਖੀ ਕਰਦੇ ਪਏ ਨੇ। ਕਦੇ ਮਸਾਣਾਂ ਦੇ ਵਿੱਚ ਬਹਿ ਜਾਂਦੇ ਨੇ ਜਾ ਕੇ ਅਤੇ ਕਦੇ ਮਸੀਤੇ ਚਲੇ ਜਾਂਦੇ ਨੇ। ਤੁਹਾਡੀਆਂ ਜਿਹੜਾ ਉੱਥੇ ਤੁਸੀਂ ਜੋ ਕੁਝ ਕਰਕੇ ਆਏ ਹੋ, ਤੁਹਾਡੇ ਤੋਂ ਪਹਿਲਾਂ ਤੁਹਾਡੀਆਂ ਇੱਥੇ ਗੱਲਾਂ ਸਾਰੀਆਂ ਪਹੁੰਚ ਗਈਆਂ। ਤਾਂ ਹੁਣ ਜਿਹਦੀ ਧੀ ਹੈ ਤਾਂ ਉਹ ਬੜੇ ਦੁਖੀ ਨੇ, ਤਾਂ ਇਹਦੇ ਕਰਕੇ ਹੋ ਸਕਦਾ ਸੁਲੱਖਣੀ ਆਪਣੇ ਪੇਕੇ ਗਈ ਹੋਵੇ। ਇੱਕ ਬੱਚਾ ਤੁਹਾਡਾ ਇੱਥੇ ਹੈ ਸੁਲਤਾਨਪੁਰ, ਇੱਕ ਬਟਾਲੇ ਹੈ, ਸਾਡੀ ਨੂੰਹ ਰਾਣੀ ਆਪਣੇ ਨਾਲ ਲੈ ਗਈ ਲਖਮੀ ਦਾਸ ਨੂੰ। ਪਰ ਕਾਰਨ ਇਹਦਾ ਕੀ ਹੈ ਪੁੱਤਰ ਜੀ? ਸਾਰੇ ਏਦਾਂ ਪਰਿਵਾਰ ਵਾਲੇ ਰਿਸ਼ਤੇਦਾਰ ਇੱਕੋ ਹੀ ਗੱਲ ਕਹਿੰਦੇ ਨੇ, ਕਹਿੰਦੇ ਨਾਨਕ ਫਕੀਰ ਹੋ ਗਏ ਆ, ਇਹਦੇ ਕਰਕੇ ਇੱਕ ਬੱਚਾ ਉਹਦਾ ਪਰਿਵਾਰ ਜਿਹੜਾ ਹੈ ਇੱਕ ਇੱਥੇ ਹੈ ਤੇ ਇੱਕ ਉੱਥੇ ਹੈ, ਤਾਂ ਨਹੀਂ ਪਰਿਵਾਰ ਦੇ ਨਾਲ ਬਣਦੀ, ਆਪਣੀ ਘਰਵਾਲੀ ਦੇ ਨਾਲ, ਸੁਲੱਖਣੀ ਦੇ ਨਾਲ ਤਾਂ ਨਹੀਂ ਉਹਨਾਂ ਦੀ ਬਣਦੀ। ਬਹੁਤ ਗੱਲਾਂ ਕਰਦੇ ਨੇ ਇੱਥੇ ਕਿ ਸਭ ਕਹਿੰਦੇ ਨੇ ਇਹ ਕਿ ਜਿਹੜਾ ਨਾਨਕ ਹੈ ਉਹ ਫਕੀਰ ਹੋ ਗਿਆ। ਸਭਨ ਸਰੀਕਨ ਇਉ ਮਨ ਚੀਨੋ, ਸਾਰੇ ਸ਼ਰੀਕ ਇਦਾਂ ਹੀ ਬੋਲਦੇ ਨੇ ਕਿ ਨਾਨਕ ਜਿਹੜਾ ਹੈ ਤੁਹਾਡਾ ਬਾਵਰੀ ਹੈ, ਮਸੀਤੇ ਚਲਿਆ ਜਾਂਦਾ, ਸ਼ਮਸ਼ਾਨ ਘਾਟ ਦੇ ਵਿੱਚ ਕੌਣ ਬਹਿੰਦਾ ਜਾ ਕੇ, ਮਸਾਣਾਂ ਦੇ ਵਿੱਚ ਜਾ ਕੇ ਨਾਨਕ ਬਹਿ ਜਾਂਦਾ। ਆਪਣਾ ਪਰਿਵਾਰ ਹੈ, ਰੱਬ ਨੇ ਸੋਹਣਾ ਪਰਿਵਾਰ ਦਿੱਤਾ, ਪਰਿਵਾਰ ਦੇ ਵਿੱਚ ਵਿਚਰਨਾ। ਪਰ ਤੁਹਾਡੇ ਬਾਰੇ ਏਦਾਂ ਸਾਡੇ ਸ਼ਰੀਕ ਬੋਲਦੇ ਨੇ, ਭਇਓ ਨਲਾਇਕ ਆਏ ਨਾ ਕਾਜਾ। ਜਦੋਂ ਸਿਫਤਾਂ ਹੁੰਦੀਆਂ ਨੇ ਪੁੱਤਰ ਜੀ, ਤੁਹਾਡੇ ਤੇ ਮਾਣ ਅਸੀਂ ਕਰਦੇ ਹਾਂ, ਪਰ ਜਿਹੜੇ ਗੱਲਾਂ ਵਿੱਚ ਕਰਨ ਵਾਲੇ ਹੁੰਦੇ ਨੇ ਉਹਨਾਂ ਦਾ ਮੂੰਹ ਕਿੱਦਾਂ ਬੰਦ ਕਰੀਏ?
ਹੁਣ ਘਰ ਰਹੋਗੇ, ਘਰ ਰਹਿ ਕੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਰਹੋ, ਆਪਣੇ ਆਪ ਹੀ ਉਹਨਾਂ ਦੇ ਸਵਾਲ ਦਾ ਜਿਹੜੇ ਬੋਲਦੇ ਪਏ ਨੇ ਤਾਂ ਉਹਨਾਂ ਦਾ ਮੂੰਹ ਬੰਦ ਹੋਵੇਗਾ, ਤੁਹਾਨੂੰ ਨਲਾਇਕ ਆਖਿਆ ਜਾਂਦਾ ਹੈ। ਚਾਚਾ ਜੀ ਲਾਲੂ ਜੀ ਕਹਿੰਦੇ ਨੇ ਇਹ ਮੈਂ ਆਪਣੇ ਕੰਨਾਂ ਦੇ ਨਾਲ ਸੁਣਿਆ, ਉਹਨਾਂ ਨੂੰ ਕੀ ਜਵਾਬ ਦੇਵਾਂ? ਜੇ ਤੁਹਾਡਾ ਪਰਿਵਾਰ ਤੁਹਾਡੇ ਕੋਲ ਹੈ, ਮੈਂ ਪੁੱਛਾਂ ਭਾਈ ਕੀ ਕਮੀ ਹੈ? ਬੇਸ਼ੱਕ ਸੁਲਤਾਨਪੁਰ ਰਹਿੰਦੇ ਹੋ, ਪਰ ਸੁਲਤਾਨਪੁਰ ਦੀਆਂ ਗੱਲਾਂ ਵੀ ਇੱਥੇ ਪਹੁੰਚ ਗਈਆਂ ਨੇ। ਇੱਕ ਪੁੱਤਰ ਜਿਹੜਾ ਤੁਹਾਡਾ ਉਹਦੀ ਭੂਆ ਪਾਲ ਰਹੀ ਹੈ, ਭੂਆ ਦੇ ਕੋਲ ਇੱਕ ਆਪਣੀ ਮਾਂ ਦੇ ਕੋਲ, ਨਾਨਕ ਆਪਣੇ ਬਟਾਲੇ। ਲੋਕ ਬਹੁਤ ਗੱਲਾਂ ਕਰਦੇ ਨੇ, ਨਾਨਕ ਫਕੀਰ ਹੋ ਗਿਆ, ਨਾਨਕ ਬਾਬਰਾ ਹੋ ਗਿਆ, ਇੱਥੇ ਤੱਕ ਲੋਕ ਕਹਿੰਦੇ ਨੇ ਨਾਨਕ ਤਾਂ ਨਲਾਇਕ ਹੈ। ਤਨ ਮੈਂ ਭੇਖ ਫਕੀਰੀ ਸਾਜਾ, ਇਹਦੇ ਕਰਕੇ ਉਹਨੇ ਫਕੀਰੀ ਦਾ ਜਿਹੜਾ ਸਾਜਾ ਕੀਤਾ, ਮਤਲਬ ਫਕੀਰ ਬਣਿਆ ਹੈ ਨਾਨਕ। ਚਲੋ ਬਸੋ ਨਿਜ ਬਾਂਧਪ ਮਾਹੀ, ਕਹਿੰਦੇ ਚੱਲੋ ਆਪਣੇ ਘਰ, ਬਹੁਤੀਆਂ ਗੱਲਾਂ ਚਾਚਾ ਜੀ ਕਹਿੰਦੇ ਨੇ ਆਪਣੇ ਘਰ ਜਾ ਕੇ ਕਰਾਂਗੇ। ਹੁਣ ਇੱਥੇ ਨਗਰ ਹੈ, ਨਗਰ ਦੇ ਵਿੱਚ ਘਰ ਪਰਿਵਾਰ ਦੀਆਂ ਗੱਲਾਂ ਨਹੀਂ ਕਰੀਦੀਆਂ। ਪੁੱਤਰ ਜੀ ਕਿਹੜਾ ਕਿਹੜਾ ਦੁੱਖ ਤੁਹਾਨੂੰ ਤੁਹਾਡੇ ਮਾਤਾ ਮਾਤਾ ਪਿਤਾ ਦਾ ਅਸੀਂ ਆਪਣਾ ਦਸੀਏ, ਤੁਹਾਡਾ ਆਪਣੀ ਮਰਜ਼ੀ ਹੈ, ਤੁਸੀਂ ਭਾਵੇਂ ਜਿਹੜਾ ਮਰਜ਼ੀ ਭੇਖ ਧਾਰਨ ਕਰੋ, ਤੁਹਾਡੇ ਭੇਖ ਦੇ ਨਾਲ ਸਾਨੂੰ ਕੋਈ ਤਕਲੀਫ ਨਹੀਂ ਹੈ, ਜਿਹੜੇ ਸਾਡੇ ਸ਼ਰੀਕ ਨੇ ਉਹਨਾਂ ਨੂੰ ਕੀ ਤਕਲੀਫ ਆਉਣੀ ਹੈ, ਪਰ ਗੱਲਾਂ ਕਰਨ ਵਾਲੇ ਕਰਦੇ ਨੇ। ਇਹਦੇ ਕਰਕੇ ਪੁੱਤਰ ਜੀ ਅਸੀਂ ਮਾਨੋ ਬਚ ਮਮ ਫੇਰੋ ਨਾਹੀ। ਤਾਂ ਕਹਿੰਦੇ ਮੈਂ ਹੁਣ ਤੁਹਾਡਾ ਇੱਕ ਵੀ ਵਚਨ ਨਹੀਂ ਸੁਣਨਾ, ਏਦਾਂ ਨਾ ਸਮਝ ਕੇ ਤੁਹਾਡਾ ਚਾਚਾ ਹੈ, ਮੈਂ ਤੁਹਾਡਾ ਪਿਤਾ, ਤੁਹਾਡਾ ਏਦਾਂ ਸਮਝੋ ਕਿ ਮੇਰਾ ਪਿਤਾ ਮੈਨੂੰ ਕਹਿ ਰਿਹਾ। ਬਸ ਆਖਰੀ ਤੁਹਾਨੂੰ ਵਚਨ ਹੈ ਪੁੱਤਰ ਜੀ, ਮਾਨੋ ਬਚ ਮਮ, ਮੇਰਾ ਵਚਨ ਮੰਨੋ ਅਤੇ ਫੇਰੋ ਨਾਹੀ। ਹੁਣ ਕੋਈ ਵੀ ਤੁਹਾਡੀ ਗੱਲਬਾਤ, ਤੁਹਾਡੀ ਕੋਈ ਵੀ ਸਾਫ਼ ਸਫਾਈ ਦੇਵੋਗੇ ਸੁਣੀ ਨਹੀਂ ਜਾਵੇਗੀ। ਸਿੱਧਾ ਆਪਣੇ ਘਰ ਚੱਲੋ, ਘਰ ਜਾ ਕੇ ਲੰਗਰ ਪਾਣੀ ਛਕੋ, ਆਪਣੇ ਘਰ ਬਹਿ ਕੇ ਆਪਾਂ ਬਹੁਤੀਆਂ ਗੱਲਾਂ ਕਰਨੀਆਂ ਨੇ, ਮਾਂ ਨੇ ਗੱਲਾਂ ਕਰਨੀਆਂ ਨੇ, ਸਾਡੇ ਬੱਚੇ ਨੇ, ਹੋਰ ਵੀ ਤੁਹਾਡੇ ਭਰਾ, ਚਾਚੇ, ਭਤੀਜੇ, ਤਾਏ, ਸਾਰਿਆਂ ਨੇ ਗੱਲਾਂ ਕਰਨੀਆਂ ਨੇ ਮੁਹੱਬਤ ਦੀਆਂ ਤੁਹਾਡੇ ਨਾਲ। ਤੁਹਾਡਾ ਬੜਾ ਜਿਹੜੀ ਰਹਿਮਤ ਵਰਸਾ ਰਹੇ ਹੋ, ਉੱਥੇ ਸੁਲਤਾਨਪੁਰ ਦੇ ਵਿੱਚ ਬੜੀਆਂ ਗੱਲਾਂ ਹੁੰਦੀਆਂ ਨੇ, ਤਾਂ ਅਸੀਂ ਤਾਂ ਮਾਣ ਕਰਦੇ ਹਾਂ, ਪਰ ਲੋਕਾਂ ਦਾ ਅਸੀਂ ਮੂੰਹ ਕਿੱਦਾਂ ਬੰਦ ਕਰੀਏ, ਲੋਕ ਜੋ ਗੱਲਾਂ ਕਰਦੇ ਨੇ। ਇਹਦੇ ਕਰਕੇ ਪੁੱਤਰ ਜੀ ਆਪਣੇ ਘਰ ਚੱਲੋ, ਆਪਾਂ ਹੁਣ ਗੱਲਬਾਤ ਕਰਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮਾਂ ਦੇ ਨਾਲ ਘਰ ਜਾਣਗੇ, ਬਾਕੀ ਦਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਣਾ, ਆਪਾਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।